ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। jeetproduction ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਹੈ 9 ਫਰਵਰੀ ਨੂੰ ਆਉਣ ਵਾਲੀ ਮੱਸਿਆ ਬਾਰੇ ਕਿ ਅਸੀਂ ਮੱਸਿਆ ਤੱਕ ਅਜਿਹਾ ਕੀ ਕਰੀਏ ਜਾਂ ਮੱਸਿਆ ਵਾਲੇ ਦਿਨ ਤੱਕ ਜਾਂ ਮੱਸਿਆ ਲੰਘਣ ਤੋਂ ਬਾਅਦ ਵੀ ਅਜਿਹਾ ਕੀ ਕਰੀਏ ਕਿ ਸਾਡੀ ਕਿਸਮਤ ਜਿਹੜੀ ਚਮਕ ਜਾਵੇ, ਸਾਡੇ ਭਾਗ ਬਦਲ ਜਾਣ। ਉਹ ਅਜਿਹਾ ਕੀ ਹੈ ਜਿਸ ਨੂੰ ਅਸੀਂ ਅਪਣਾ ਲਈਏ ਤੇ ਪੂਰੇ ਮਨੋਂ ਅਪਣਾਈਏ? ਉਹ ਕਿਹੜੀ ਚੀਜ਼ ਆ ਜਿਹੜੀ ਸਾਡੇ ਹਿਰਦੇ ਘਰ ਦੇ ਅੰਦਰ ਵਸ ਜਾਵੇ, ਅਸੀਂ ਇਸ ਨੂੰ ਨਾ ਛੱਡ ਸਕੀਏ, ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਤੇ ਆਪਦੀ ਕਿਰਪਾ ਦਾ ਮੀਂਹ ਵਰਸਾ ਦੇਣ। ਤਾਂ ਫਿਰ ਸਾਧ ਸੰਗਤ ਜੀ, ਜੇ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਪਹੁੰਚ ਗਈ ਹੈ ਤੇ ਤੁਸੀਂ ਸੁਣ ਰਹੇ ਹੋ, ਤਾਂ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਅੰਤ ਤੱਕ ਪੂਰਾ ਜ਼ਰੂਰ ਸੁਣਨਾ ਤੇ ਸਮਝਣ ਦੀ ਕੋਸ਼ਿਸ਼ ਕਰਨੀ, ਤੇ ਨਾਲ ਹੀ ਵੀਡੀਓ ਜੇ ਤੁਹਾਨੂੰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਹੀ ਕਰਨਾ। ਸਾਧ ਸੰਗਤ ਜੀ, ਸਾਨੂੰ ਸਾਡੇ ਮਹਾਂਪੁਰਖ ਬੜੀ ਵਧੀਆ ਜੁਗਤ ਦੱਸਦੇ ਹਨ amrit vele ਨਾਲ ਜੁੜਨ ਦੀ, ਅੰਮ੍ਰਿਤ ਵੇਲਾ ਸਾਂਭਣ ਦੀ, ਆਪਦਾ ਨਿਤਨੇਮ ਪੱਕਾ ਕਰਨ ਦੀ। ਤੇ ਅਜਿਹੀ ਇੱਕ ਗੱਲ ਸਾਨੂੰ ਭਾਈ ਸਾਹਿਬ ਜੀ ਨੇ ਸੁਣਾਈ। ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਇਸੇ ਤਰ੍ਹਾਂ ਹੀ ਸੰਗਤ ਕਰਦਿਆਂ ਇੱਕ ਸੱਜਣ ਪੁਰਖ ਮਿਲੇ ਜੋ ਆਪਦੀ ਹੱਡ ਬੀਤੀ ਭਾਈ ਸਾਹਿਬ ਨੂੰ ਸੁਣਾਉਣ ਲੱਗੇ। ਉਹ ਕਹਿੰਦੇ ਕਿ ਭਾਈ ਸਾਹਿਬ ਜੀ, ਅਸੀਂ ਕਦੇ ਪਾਠ ਨਹੀਂ ਕੀਤਾ ਸੀ, ਅਸੀਂ ਕਦੇ ਕਦਾਈ ਜੇ ਕਿਤੇ ਸਾਲਾਂ ਬੱਧੀ ਮਹੀਨਿਆਂ ਬੱਧੀ ਘਰ ਦਾ ਜੇ ਕੋਈ ਜੀ ਪਾਠ ਕਰਦਾ ਵੀ ਤਾਂ japji sahib ਜੀ ਦਾ ਪਾਠ ਕਿਤੇ ਕਤਾਈ ਕਰ ਲੈਂਦੇ, ਕੋਈ ਸਾਡਾ ਪੱਕਾ ਨੇਮ ਨਹੀਂ ਸੀ। ਪਾਠ ਜੇ ਕੋਈ ਕਰਦਾ ਵੀ ਸੀ ਤਾਂ ਸਾਲਾਂ ਬੱਧੀ ਕਰਦਾ ਸੀ। ਜੇ ਕਿਸੇ ਨੇ ਘਰ ਦੇ ਵਿੱਚੋਂ ਪਾਠ ਕਰ ਵੀ ਲੈਣਾ ਤਾਂ ਉਹਨੇ ਸਾਰਿਆਂ ਨੂੰ ਦੱਸਣਾ ਕਿ ਅੱਜ ਮੈਂ ਪਾਠ ਕੀਤਾ ਏ। ਕਿਤੇ ਕਤਾਈ ਮਹੀਨੇ 2 ਮਹੀਨੇ ਬਾਅਦ, ਜਾਂ ਜਿਵੇਂ ਜਦੋਂ ਕੋਈ ਕੰਮ ਵਿਗੜ ਜਾਵੇ ਤਾਂ ਫਿਰ ਉਦੋਂ ਅੜੇ ਕੰਮ ਨੂੰ ਨੇਪਰੇ ਚੜਾਉਣ ਵਾਸਤੇ ਮੂਲ ਮੰਤਰ ਦਾ ਜਾਪ ਕਰਨ ਲੱਗ ਜਾਣਾ। ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਾਡਾ ਕੰਮ ਸਿਰੇ ਚੜ੍ਹ ਜਾਵੇ, ਨੇਪਰੇ ਚੜ੍ਹ ਜਾਵੇ, ਤਾਂ ਉਦੋਂ ਅਸੀਂ ਸ਼ੁਕਰਾਨੇ ਵਜੋਂ ਕਿਤੇ ਕਤਾਈ ਪਾਠ ਕਰ ਲੈਣਾ। ਲੱਗਦਾ ਹੀ ਨਹੀਂ ਸੀ ਕਿ ਅਸੀਂ ਕਦੇ ਵੀ ਪਾਠ ਕਰਾਂਗੇ, ਪੱਕਾ ਨੇਮ ਸਾਡਾ ਬਣ ਜਾਊਗਾ। ਉਹ ਭਾਈ ਸਾਹਿਬ ਨੂੰ ਦੱਸਣ ਲੱਗੇ ਕਿ ਸਾਡਾ ਸਬੱਬ ਬਣਿਆ ਤੇ ਅਸੀਂ ਨਾਨਕਸਰ ਕਲੇਰਾਂ ਗਏ, ਬਾਬਾ ਆਨੰਦ ਸਿੰਘ ਜੀ ਦੀ ਸ਼ਰਨ ਵਿੱਚ ਗਏ, ਉੱਥੇ ਮੱਥਾ ਟੇਕਿਆ ਤੇ ਕਹਿੰਦੇ ਉੱਥੇ ਭੋਰਾ ਸਾਹਿਬ ਜੀ ਦੇ ਦਰਵਾਜ਼ੇ ਦੇ ਅੱਗੇ ਖੜੇ ਸੋਚ ਰਹੇ ਸਾਂ, ਕਿਉਂਕਿ ਉੱਥੇ ਸਾਫ਼-ਸਾਫ਼ ਲਿਖਿਆ ਹੋਇਆ ਸੀ ਕਿ ਜੇਕਰ ਜੋ ਵੀ ਅੰਦਰ ਭੋਰਾ ਸਾਹਿਬ ਜੀ ਦੇ ਵਿੱਚ ਦਰਸ਼ਨ ਕਰੇਗਾ ਉਸ ਨੂੰ ਘਰੇ ਜਾ ਕੇ 40 ਦਿਨ ਪਾਠ ਕਰਨੇ ਪੈਣਗੇ, ਜਾਂ ਫਿਰ 250 ਪਾਠ japji sahib ਦੇ ਕਰਨੇ ਹੋਣਗੇ, ਜਾਂ 50 ਪਾਠ ਸ਼੍ਰੀ sukhmani sahib ਜੀ ਦੇ, ਜਾਂ ਇੰਨੀਆਂ ਮਾਲਾ ਮੂਲ ਮੰਤਰ ਦੀ ਜਾਪ ਦੀਆਂ ਕਰਨੀਆਂ ਹੋਣਗੀਆਂ। ਤਾਂ ਇਹ ਸਭ ਕੁਝ ਵੇਖ ਕੇ ਸੋਚ ਰਹੇ ਸਾਂ ਕਿ ਇਹ ਤਾਂ ਬਾਬਾ ਆਨੰਦ ਸਿੰਘ ਜੀ ਦੇ ਹੀ ਬਚਨ ਹਨ, ਇਹ ਮੰਨਣੇ ਪੈਣੇ ਆ। ਜੇ ਭੋਰਾ ਸਾਹਿਬ ਦੇ ਵਿੱਚ ਦਰਸ਼ਨ ਕਰਨੇ ਆ ਤਾਂ ਫਿਰ ਘਰ ਜਾ ਕੇ ਪਾਠ ਜ਼ਰੂਰ ਕਰਨੇ ਪੈਣਗੇ। ਭਾਈ ਸਾਹਿਬ ਜੀ ਨੂੰ ਉਹ ਸੱਜਣ ਪੁਰਖ ਦੱਸਣ ਲੱਗੇ, ਇਹ ਸਭ ਲਿਖਿਆ ਵੇਖ ਕੇ ਉੱਥੇ ਜਦੋਂ ਮੈਂ ਪੜ੍ਹਿਆ ਤਾਂ ਮੇਰਾ ਪਰਿਵਾਰ ਜੋ ਮੇਰੇ ਨਾਲ ਸੀ, ਅਸੀਂ ਸਾਰੇ ਬਾਹਰ ਖੜੇ ਸਾਂ ਤੇ ਸੋਚ ਰਹੇ ਸਾਂ ਕਿ ਸਾਡੇ ਘਰੇ ਤਾਂ ਕਦੇ ਕਦਾਈ ਕੋਈ ਇੱਕ ਜੀ ਪਾਠ ਕਰਦਾ ਏ, ਜੇ ਅਸੀਂ ਅੰਦਰ ਗਏ ਸਾਡੇ ਕੋਲੋਂ ਇਹ ਸੇਵਾ ਘਰੇ ਜਾ ਕੇ ਨਿਭਾਈ ਨਹੀਂ ਜਾਣੀ। ਪਰ ਕੀ ਕਰੀਏ, ਦਰਸ਼ਨ ਕਰਨ ਨੂੰ ਵੀ ਜੀ ਕਰਦਾ ਸੀ, ਅੰਦਰ ਜਾਣ ਨੂੰ ਬੜਾ ਜੀ ਕਰ ਰਿਹਾ ਸੀ। ਤਾਂ ਉਹ ਕਹਿੰਦੇ ਕਿ ਉਸ ਟਾਈਮ ਜੋ ਉੱਥੇ ਦਰਵਾਜ਼ੇ ਅੱਗੇ ਸੇਵਾਦਾਰ ਖੜੇ ਸਨ, ਉਹ ਪੁੱਛਣ ਲੱਗੇ ਕਿ ਇੰਨੀ ਦੁਵਿਧਾ ਵਿੱਚ ਕਿਉਂ ਖੜੇ ਹੋ, ਅੰਦਰ ਨਹੀਂ ਜਾਣਾ ਦਰਸ਼ਨਾਂ ਵਾਸਤੇ? ਤਾਂ ਉਹ ਸੱਜਣ ਪੁਰਖ ਕਹਿੰਦੇ ਕਿ ਮੈਂ ਆਪਦੇ ਦਿਲ ਦੀ ਗੱਲ ਉਹਨਾਂ ਨੂੰ ਦੱਸ ਦਿੱਤੀ। ਤਾਂ ਉਹ ਸੇਵਾਦਾਰ ਜੀ ਮੈਨੂੰ ਕਹਿੰਦੇ ਕਿ ਫਿਕਰ ਨਾ ਕਰ, ਜੇ ਤੁਹਾਡਾ ਦਰਸ਼ਨ ਕਰਨ ਨੂੰ ਜੀ ਕਰਦਾ ਹੈ ਤਾਂ ਜ਼ਰੂਰ ਕਰੋ, ਸੇਵਾ ਤੁਹਾਡੇ ਤੋਂ ਬਾਬਾ ਆਨੰਦ ਸਿੰਘ ਜੀ ਨੇ ਆਪ ਹੀ ਲੈ ਲੈਣੀ ਆ, ਤੁਸੀਂ ਫਿਕਰ ਨਾ ਕਰੋ। ਉਹ ਕਹਿੰਦੇ ਕਿ ਮੈਂ ਉੱਥੇ ਸੇਵਾਦਾਰ ਜੀ ਨੂੰ ਵੀ ਇਹੀ ਗੱਲ ਦੱਸੀ ਸੀ ਕਿ ਸਾਡੇ ਵਿੱਚ ਕੋਈ ਵੀ ਪੱਕੇ ਨੇਮ ਵਾਲਾ ਨਹੀਂ ਆ, ਅਸੀਂ ਤਾਂ ਸਾਲਾਂ ਬੱਧੀ ਪਾਠ ਕਰਨ ਵਾਲੇ ਆ। ਪਰ ਉਸ ਸੇਵਾਦਾਰ ਨੇ ਬੜਾ ਹੀ ਹੌਸਲਾ ਦਿੱਤਾ। ਉਹ ਕਹਿੰਦੇ ਕਿ ਤੁਸੀਂ ਦਰਸ਼ਨ ਤਾਂ ਕਰੋ, ਜੇ ਬਾਬਾ ਜੀ ਦੀ ਕਿਰਪਾ ਹੋ ਗਈ ਤਾਂ ਨੇਮ ਆਪੇ ਪੱਕਾ ਹੋ ਜਾਣਾ। ਉਹ ਸੱਜਣ ਪੁਰਖ ਆਪਦੇ ਪਰਿਵਾਰ ਨੂੰ ਲੈ ਕੇ ਅੰਦਰ ਦਰਸ਼ਨ ਕਰਨ ਗਏ ਚਲੇ। ਕਹਿੰਦੇ ਕਿ ਅਸੀਂ ਦਰਸ਼ਨ ਕੀਤੇ, ਘਰੇ ਆਏ। ਹੁਣ ਇੱਕੋ ਹੀ ਸਾਨੂੰ ਫਿਕਰ ਸੀ ਕਿ ਅਸੀਂ ਦਰਸ਼ਨ ਤਾਂ ਕਰ ਲਏ ਆ, ਪਰ ਪਾਠਾਂ ਦੀ ਸੇਵਾ ਜਿਹੜੀ ਆ ਇਹ ਸਾਨੂੰ ਨਿਭਾਉਣੀ ਪੈਣੀ ਆ। ਜੇ ਅਸੀਂ ਸੇਵਾ ਨਾ ਨਿਭਾਈ ਤਾਂ ਕਿਤੇ ਪੁੰਨ ਖੱਟਦੇ ਖੱਟਦੇ ਅਸੀਂ ਗੁਨੇਗਾਰ ਹੀ ਨਾ ਬਣ ਜਾਈਏ। ਉਹ ਕਹਿੰਦੇ ਕਿ ਅਸੀਂ ਇਕੱਠੇ ਬੈਠੇ ਤੇ ਸਾਰਿਆਂ ਨੇ ਸਲਾਹ ਕੀਤੀ ਕਿ ਹੁਣ ਇਹ ਆਪਾਂ ਸੇਵਾ ਨਿਭਾਉਣੀ ਜ਼ਰੂਰ ਆ। ਸਾਰੇ ਜਾਣੇ ਕਹਿਣ ਲੱਗੇ ਆਪਦੇ ਆਪਦੇ ਟਾਈਮ ਦੇ ਹਿਸਾਬ ਨਾਲ, ਜਿਵੇਂ ਜਿਵੇਂ ਜਿਹਦਾ ਕੰਮ ਸੀ ਉਸ ਦੇ ਵਿੱਚੋਂ ਸਮਾਂ ਕੱਢ ਕੇ ਸਾਰਿਆਂ ਨੇ ਆਪਦਾ ਆਪਦਾ ਟਾਈਮ ਦੱਸ ਦਿੱਤਾ ਕਿ ਮੈਂ ਇੰਨੇ ਪਾਠ ਕਰੂੰਗਾ ਤੇ ਦੂਸਰੇ ਨੇ ਕਿਹਾ ਕਿ ਮੈਂ ਇੰਨੇ ਕਰੂੰਗਾ। ਕਹਿੰਦੇ ਸਾਰੇ ਜੀਆਂ ਨੇ ਮਿਲ ਕੇ ਅਸੀਂ ਪਾਠ ਕਰਨਾ ਆਰੰਭ ਕਰ ਦਿੱਤਾ। ਘਰ ਦੇ ਵਿੱਚ ਜਿਹੜਾ ਕਦੇ ਕਦਾਈ ਪਾਠ ਹੁੰਦਾ ਸੀ, ਉੱਥੇ ਹੁਣ ਰੌਣਕਾਂ ਲੱਗ ਗਈਆਂ। ਉਹ ਸੱਜਣ ਪੁਰਖਾਂ ਨੇ ਆਪ ਭਾਈ ਸਾਹਿਬ ਨੂੰ ਇਹ ਸਾਰੀ ਗੱਲ ਦੱਸੀ ਕਿ ਸਾਡੇ ਤਾਂ ਘਰ ਦੇ ਵਿੱਚ ਕੋਈ ਕਿਸੇ ਕੋਨੇ 'ਚ ਬੈਠਾ ਪਾਠ ਕਰੇ, ਕੋਈ ਕਿਸੇ ਕੋਨੇ ਦੇ ਵਿੱਚ ਬੈਠਾ ਪਾਠ ਕਰੇ, ਇੱਕ ਅਲੱਗ ਹੀ ਮਾਹੌਲ ਜਿਹਾ ਬਣ ਗਿਆ ਸਾਡੇ ਘਰ 'ਚ, ਇੰਨਾ ਆਨੰਦ ਬਣਿਆ। ਹੁਣ ਤਾਂ ਆਂਦੇ ਵੀ ਜਦੋਂ 40 ਦਿਨ ਹੋਣ ਤੇ ਆਏ ਨਾ, ਤੇ ਇੰਜ ਲੱਗਾ ਕਿ ਅਸੀਂ ਇਹ ਸੇਵਾ ਨਿਭਾ ਦਿੱਤੀ ਆ ਤੇ ਹੁਣ ਕਿਤੇ ਸਾਡੇ ਕੋਲੋਂ ਸਾਡਾ ਇਹ ਨੇਮ ਨਾ ਛੁੱਟ ਜਾਵੇ, ਤੇ ਜੇ ਆਪਾਂ ਇਹ ਸੇਵਾ ਨਿਭਾਤੀ ਤੇ ਉਸ ਤੋਂ ਬਾਅਦ ਫਿਰ ਕਿਤੇ ਪਾਠ ਕਰਨਾ ਨਾ ਛੱਡ ਦਈਏ। ਤਾਂ ਕਹਿੰਦੇ ਜਿਸ ਤਰ੍ਹਾਂ ਹੀ 40 ਦਿਨ ਹੋਏ ਤਾਂ ਸਾਡੇ ਪਰਿਵਾਰ ਨੇ ਮਿਲ ਕੇ ਸਾਰਿਆਂ ਨੇ ਫਿਰ ਪਾਠ ਸੁੱਖ ਲਏ ਤੇ ਫਿਰ ਉਸੇ ਤਰ੍ਹਾਂ ਹੀ ਬਾਬਾ ਜੀ ਦੀ ਕਿਰਪਾ ਹੋ ਗਈ ਤੇ ਅਸੀਂ ਸਾਰੇ ਹੀ ਪਰਿਵਾਰ ਮਿਲ ਕੇ ਗੁਰੂ ਵਾਲੇ ਬਣ ਗਏ, ਪਾਠ ਕਰਨ ਲੱਗ ਪਏ। ਤੇ ਫਿਰ ਸਾਨੂੰ ਇੰਨਾ ਆਨੰਦ ਆਉਂਦਾ ਬਾਣੀ ਪੜ੍ਹਨ ਦੇ ਵਿੱਚ ਕਿ ਹੁਣ ਤਾਂ ਸਾਡਾ ਨੇਮ ਜਿਹੜਾ ਸੀ ਉਹ ਪੱਕਾ ਹੋ ਗਿਆ। ਉਹ ਕਹਿਣ ਲੱਗੇ ਕਿ ਬਾਬਾ ਜੀ ਦੀ ਇੰਨੀ ਕਿਰਪਾ ਹੋ ਗਈ ਕਿ ਕੋਈ ਸੋਚ ਵੀ ਨਹੀਂ ਸਕਦਾ। ਜਿਸ ਘਰ ਦੇ ਵਿੱਚ ਕਦੇ ਕਿਸੇ ਨੇ ਪਾਠ ਨਹੀਂ ਸੀ ਕੀਤਾ, ਤੇ ਇੱਕ ਉਸ ਸੇਵਾਦਾਰ ਦੇ ਹੌਸਲੇ ਦੇ ਨਾਲ ਸਾਡੇ ਘਰ ਦੇ ਵਿੱਚ ਇੰਨੀ ਜਿਹੜੀ ਰੌਣਕ ਲੱਗ ਗਈ। ਕਹਿੰਦੇ ਕਿ ਉਸ ਦਿਨ ਜੇ ਸੇਵਾਦਾਰ ਜੀ ਮੈਨੂੰ ਹੌਸਲਾ ਨਾ ਦਿੰਦੇ, ਸਗੋਂ ਰੋਕ ਦਿੰਦੇ ਕਿ ਭਾਈ ਜੇ ਨਾਮ ਨਹੀਂ ਜਪਿਆ ਜਾਣਾ ਤਾਂ ਦਰਸ਼ਨ ਨਾ ਕਰੋ, ਤਾਂ ਸ਼ਾਇਦ ਅੱਜ ਸਾਡੇ ਘਰ ਵਿੱਚ ਕੋਈ ਵੀ ਪਾਠ ਨਾ ਕਰਦਾ ਹੁੰਦਾ। ਤਾਂ ਸਾਧ ਸੰਗਤ ਜੀ, ਕਈ ਵਾਰ ਕਿਸੇ ਦੀ ਦਿੱਤੀ ਹੱਲਾਸ਼ੇਰੀ ਕਹਿ ਲੋ, ਕੀਤਾ ਹੋਇਆ ਮੋਟੀਵੇਟ ਸਾਨੂੰ ਉਹ ਚੀਜ਼ ਦਵਾ ਦਿੰਦਾ ਹੈ ਜਿਹਦੀ ਅਸੀਂ ਕਦੀ ਕਲਪਨਾ ਵੀ ਨਹੀਂ ਕੀਤੀ ਹੁੰਦੀ। ਮਹਾਂਪੁਰਖ, ਚੰਗੀ ਸੋਚ ਵਾਲੇ ਸੱਜਣ ਪੁਰਖ ਸਾਨੂੰ ਗੁਰੂ ਨਾਲ ਜੋੜਨ ਦੀਆਂ ਜੁਗਤਾਂ ਦੱਸ ਦਿੰਦੇ ਨੇ ਕਿ ਕਿਸੇ ਤਰੀਕੇ ਹੀ ਸਹੀ ਤੁਸੀਂ ਨਾਮ ਜ਼ਰੂਰ ਜਪੋ, ਪਾਠ ਜ਼ਰੂਰ ਕਰੋ, ਹੌਲੀ ਹੌਲੀ ਮਨ ਵੀ ਜਿਹੜਾ ਏ ਆਪੇ ਲੱਗ ਜਾਊਗਾ। ਕਿਉਂਕਿ ਬਹੁਤੇ ਭੈਣ ਭਰਾ ਇਹੀ ਕਹਿੰਦੇ ਆ ਕਿ ਬਾਣੀ ਪੜ੍ਹਨ ਲੱਗਿਆ, ਨਾਮ ਜਪਣ ਲੱਗਿਆ ਸਾਡਾ ਮਨ ਨਹੀਂ ਲੱਗਦਾ, ਇੱਧਰ ਉੱਧਰ ਮਨ ਭਟਕਦਾ ਰਹਿੰਦਾ ਏ। ਸਾਧ ਸੰਗਤ ਜੀ, ਜੇ ਨਾਮ ਜਪਾਂਗੇ ਤਾਂ ਹੀ ਅਸੀਂ ਰੱਬ ਅੱਗੇ ਹੱਥ ਅੱਡਣ ਜੋਗੇ ਹੋਵਾਂਗੇ ਕਿ ਅਸੀਂ ਤੈਨੂੰ ਯਾਦ ਕਰਦੇ ਆਂ ਤੇ ਤੇਰੇ ਤੇ ਹੀ ਡੋਰਾਂ ਨੇ, ਅਸੀਂ ਕਿੱਥੇ ਜਾਈਏ, ਜੋ ਵੀ ਮੰਗਣਾ ਹੈ ਤੇਰੇ ਤੋਂ ਹੀ ਮੰਗਣਾ ਹੈ, ਤੇਰੇ ਤੇ ਹੀ ਭਰੋਸਾ ਹੈ। ਇਸ ਲਈ ਪਹਿਲਾਂ ਨਾਮ ਜਪੋ, ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰੋ। ਆਪਾਂ ਹਰ ਵਾਰੀ ਮੱਸਿਆ ਨੂੰ, ਸੰਗਰਾਂਦ ਨੂੰ ਦਾਨ ਪੁੰਨ ਕਰਦੇ ਆਂ, ਕਈ ਵਾਰ ਲੰਗਰ ਵੀ ਲਾਉਣੇ ਆ, ਦੇਗ ਗੁਰੂ ਘਰ ਲੈ ਕੇ ਜਾਂਦੇ ਆ। ਜਿੰਨੇ ਜੋਗਾ ਵੀ ਕੋਈ ਹੁੰਦਾ ਹੈ ਉਹ ਉਹੀ ਉਹੀ ਸੇਵਾ ਨਿਭਾਉਂਦਾ ਹੈ ਤੇ ਇਹ ਬਹੁਤ ਚੰਗੀ ਗੱਲ ਵੀ ਹੈ। ਤੇ ਜੇ ਕਿਤੇ ਅਸੀਂ ਇਹਨਾਂ ਦਿਨਾਂ ਦੇ ਵਿੱਚ ਪਾਠ ਵੀ ਕਰੀਏ, ਨਾਮ ਜਪੀਏ, ਹੋ ਸਕਦਾ ਹੈ ਸਾਨੂੰ ਵੀ ਆਨੰਦ ਆਉਣ ਲੱਗ ਜਾਵੇ, ਬਾਣੀ ਦੀ ਐਸੀ ਲਗਨ ਲੱਗ ਜਾਵੇ ਕਿ ਅਸੀਂ ਇਸ ਮੱਸਿਆ ਤੋਂ ਆਉਂਦੀ ਮੱਸਿਆ ਤੱਕ ਪਾਠ ਕਰੀਏ, ਨਾਮ ਜਪੀਏ ਤੇ ਸਾਨੂੰ ਅੰਮ੍ਰਿਤ ਵੇਲਾ ਮਿਲ ਜਾਵੇ। ਸਭ ਤੋਂ ਵੱਡੀ ਦਾਤ ਆ ਅੰਮ੍ਰਿਤ ਵੇਲਾ, ਜਿਹਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਇਹ ਦਾਨ ਦੇ ਦਿੰਦੇ ਨੇ, ਫਿਰ ਸਭ ਕੁਝ ਉਸ ਇਨਸਾਨ ਨੂੰ ਆਪੇ ਮਿਲ ਜਾਂਦਾ ਏ, ਸਾਰੀਆਂ ਖੁਸ਼ੀਆਂ ਉਹਦੀ ਝੋਲੀ ਪੈ ਜਾਂਦੀਆਂ ਨੇ। ਇਸ ਲਈ ਇਹੀ ਅਰਦਾਸ ਕਰਿਆ ਕਰੋ ਕਿ ਸੱਚੇ ਪਾਤਸ਼ਾਹ ਜੀ ਸਾਨੂੰ ਨਿਤਨੇਮ ਬਖਸ਼ੋ, ਅੰਮ੍ਰਿਤ ਵੇਲੇ ਦਾ ਨਾਮ ਦਾਨ ਦਿਓ, ਸਾਡੇ ਤੇ ਕਿਰਪਾ ਕਰੋ। ਇਸ ਲਈ 9 ਫਰਵਰੀ ਹੀ ਸਾਡੇ ਲਈ ਉਹ ਸੁਭਾਗਾ ਸਮਾਂ ਬਣ ਜਾਵੇ, ਉਹ ਵਡਭਾਗਾ ਦਿਨ ਬਣ ਜਾਵੇ, ਜਿਸ ਦਿਨ ਤੋਂ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਸਿਮਰਨਾ ਸ਼ੁਰੂ ਕਰ ਦਈਏ। ਆਪਦੇ ਅੰਦਰ ਦੇ ਹਉਮੈ ਹੰਕਾਰ ਨੂੰ ਮਾਰ ਕੇ, ਇਸ ਲੋਭ ਮੋਹ ਦੇ ਚੱਕਰਾਂ, ਇਸ ਚੁਗਲੀ ਨਿੰਦਿਆ ਨੂੰ ਛੱਡ ਕੇ ਆਪਦੇ ਕੀਮਤੀ ਸਮੇਂ ਨੂੰ ਸਾਂਭ ਲਈਏ ਤੇ ਗੁਰੂ ਦੇ ਲੜ ਲੱਗ ਜਾਈਏ। ਇੰਨੀਆਂ ਕੁ ਬੇਨਤੀਆਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਤੇ ਸਾਧ ਸੰਗਤ ਜੀ, ਜੇ ਅੱਜ ਦੇ ਵਿਚਾਰਾਂ ਕਰਦਿਆਂ ਜੇ ਕੋਈ ਭੁੱਲ ਹੋ ਗਈ, ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਅੱਗੇ ਤੋਂ ਵਾਹਿਗੁਰੂ ਜੀ ਸੁਮੱਤ ਬਖਸ਼ਣ। ਤੇ ਅੱਜ ਦੀ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਹੀ ਕਰਨਾ, ਕਿਉਂਕਿ ਜੇ ਸਾਡੇ ਸ਼ੇਅਰ ਨਾਲ ਕੋਈ ਗੁਰੂ ਨਾਲ ਜੁੜ ਜਾਵੇ, ਰੱਬ ਦਾ ਨਾਮ ਲੈਣ ਲੱਗ ਜਾਵੇ, ਤਾਂ ਇਹ ਬਹੁਤ ਹੀ ਪੁੰਨ ਦਾ ਕੰਮ ਆ। ਕਿਸੇ ਨੂੰ ਗੁਰੂ ਦੇ ਨਾਲ ਜੋੜਨਾ ਇਹ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਹੀ ਕਿਰਪਾ ਹੁੰਦੀ ਹੈ।
ਇੱਕ ਹੋਰ ਬੇਨਤੀ ਹੈ ਕਿ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਹੀ ਕਰ ਲੈਣਾ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਭਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।